ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਲੱਗ ਗਈ ਮੈਂ ਡਸਟਿੰਗ ਕਰਨ ਵਾਸਤੇ ਤੇ ਅੱਜ ਨਮਿਸ਼ ਨੂੰ ਛੁੱਟੀ ਸੀ ਤੇ ਉਹਨੇ ਵੀਡੀਓ ਜਿਹੜੀ ਉਹ ਬਣਾਈ। ਮੈਂ ਕਿਹਾ ਚੱਲ ਹੁਣ ਕੈਮਰਾ ਫੜ ਲਾ ਹਨਾ। ਤੇ ਗੰਨੂ ਜਿਹੜਾ ਬਹੁਤ ਤੰਗ ਕਰਦਾ ਪਿਆ ਵਾ, ਤੇ ਮੈਂ ਕਿਹਾ ਚੱਲ ਨਾ ਇੱਕ ਹੋਰ ਸਵੇਰੇ ਸਵੇਰੇ ਉੱਠੇ ਤੇ ਗੈਸ ਸਿਲੰਡਰ ਖਤਮ ਹੋ ਗਿਆ ਤੇ ਹੈ ਵੀ ਨਹੀਂ ਸੀ ਕੋਈ ਵੀ ਭਰਿਆ। ਤੇ ਅੱਜ ਕੱਲ੍ਹ ਗੈਸ ਦੀ ਨਾ ਬੜੀ ਸ਼ੋਰਟੇਜ ਚੱਲਣ ਡਈ ਹੈ, ਬਹੁਤ ਜ਼ਿਆਦਾ ਨਾ, ਮਿਲਦੀ ਨਹੀਂ ਪਈ, ਮਿਲਦੀ ਨਹੀਂ ਪਈ ਗੈਸ। ਤੇ ਬੜਾ ਏਜੰਸੀ 'ਚ ਵੀ ਗਏ ਸੀ ਸਾਰੇ ਪਾਸੇ, ਪਰ ਨਹੀਂ, ਕਿਤੇ ਨਹੀਂ ਮਿਲੀ ਹੈਗੀ। ਤੇ ਅੱਜ ਰਾਤ ਦੇ ਨਾ ਮੈਂ ਛੋਲੇ ਭਿਓਏ ਸੀ, ਕਾਲੇ ਛੋਲੇ, ਮੈਂ ਕਿਹਾ ਇਹ ਬਣਾ ਲੈਂਦੇ ਨਾ, ਕਾਫੀ ਦੇਰ ਹੋ ਗਈ ਵੀ ਨਹੀਂ ਬਣਾਏ ਹੈਗੇ। ਤੇ ਪਰ ਗੈਸ ਹੀ ਨਹੀਂ ਹੈਗੀ ਤੇ ਕੰਮ ਕਰਦਿਆਂ ਕਰਦਿਆਂ ਨਾ ਦੁਪਹਿਰ ਚੜ੍ਹ ਗਈ। ਨਹੀਂ ਤੇ ਸਬਜ਼ੀ ਮੈਂ ਨਾ, ਮੇਰੀ ਆਦਤ ਆ ਕਿ ਮੈਂ ਨਾ ਸਵੇਰੇ ਸਵੇਰੇ ਸਬਜ਼ੀ ਬਣਾ ਲੈਂਦੀ ਹੁੰਦੀ। ਅੱਜ ਗੈਸ ਦੀ ਵਜ੍ਹਾ ਨਾਲ ਨਾ ਇੰਨੀ ਜ਼ਿਆਦਾ ਮੈਂ ਲੇਟ ਹੋ ਗਈ ਹਾਂ। ਤੇ ਉੱਪਰ ਹੀ ਨਾ ਤੁਹਾਨੂੰ ਪਤਾ ਇਹਦੇ ਵਾਸਤੇ ਨਾ ਜਿਹੜਾ ਚੁੱਲ੍ਹਾ ਆਪਾਂ ਲਾਇਆ ਸੀ ਇੰਡਕਸ਼ਨ, ਉਹਦੇ ਵਾਸਤੇ ਬਰਤਨ ਵੀ ਦੂਜੇ ਚਾਹੀਦੇ ਆ ਨਾ। ਤੇ ਫਿਰ ਮੈਂ ਉਹ ਸਟੈਂਡ ਜਿਹਾ ਰੱਖਿਆ ਉੱਪਰ, ਫਿਰ ਉੱਥੇ ਉੱਪਰ ਜਿਹੜੇ ਭਾਂਡੇ ਹੈ ਨਾ, ਜਿਹੜੇ ਨਹੀਂ ਹੈਗੇ ਨੋਨ ਸਟਿਕੀ, ਉਹ ਰੱਖ ਕੇ ਤੇ ਫਿਰ ਮੈਂ ਸਾਰਾ ਜਿਹੜਾ ਉਹ ਕੰਮ ਕੀਤਾ। ਤੇ ਬਾਅਦ ਵਿੱਚ ਜਿਹੜਾ ਉਹ ਕੀਤਾ ਗੈਸ ਜਿਹੜੀ ਭਰਾਈ, ਕਿਉਂਕਿ ਉੱਦਣ ਤਾਂ ਕੋਈ ਕੰਮ ਨਹੀਂ ਹੋਇਆ। ਫਿਰ ਅਗਲੇ ਦਿਨ ਦਾ ਵਲੋਗ ਜਿੰਨਾ ਕੁ ਹੁੰਦਾ ਉਨਾ ਕੁ ਮੈਂ ਅਪਲੋਡ ਕਰ ਦਿੰਦੀ ਹੈ ਨਾ। ਰੋਜ਼ ਰੋਜ਼ ਡੇਲੀ ਡੇਲੀ ਤਾਂ ਨਹੀਂ ਬੱਚਿਆਂ ਨਾਲ ਬਣਦਾ। ਮੈਂ ਕਹਿੰਦੀ ਫੋਨ ਚੁੱਕਣ ਦੀ ਵੀ ਵਿਹਲ ਨਹੀਂ ਹੁੰਦੀ ਹੈਗੀ, ਇੰਨਾ ਜ਼ਿਆਦਾ ਰਿਸ਼ਤੇਦਾਰ ਸਾਰੇ ਗੁੱਸਾ ਕਰਦੇ ਕਿ ਇਹ ਫੋਨ ਨਹੀਂ ਕਰਦੀ ਹੈਗੀ ਜਾਂ ਇਹ ਫੋਨ ਚੁੱਕਦੀ ਨਹੀਂ ਹੈਗੀ। ਆਉਂਦਾ ਰਹਿੰਦਾ, ਵੱਜਦਾ ਵੀ ਰਹਿੰਦਾ ਸਾਹਮਣੇ ਫੋਨ, ਪਰ ਮੇਰੇ ਕੋਲ ਇੰਨੀ ਹਿੰਮਤ ਨਹੀਂ ਹੁੰਦੀ ਕਿ ਮੈਂ ਚੁੱਕ ਲਾਂ ਨਾ। ਬੱਚੇ ਇੰਨਾ ਜ਼ਿਆਦਾ ਪਰੇਸ਼ਾਨ ਕਰਦੇ, ਹੁਣ ਬੱਚਾ ਰੋਈ ਜਾਊਗਾ ਤੇ ਮੇਰਾ ਫੋਨ ਵੱਲ ਧਿਆਨ ਹੋਊਗਾ ਤੇ ਉਹ ਬੜੀ ਗਲਤ ਗੱਲ ਆ ਨਾ। ਤੇ ਹੁਣ ਮੈਂ ਬੱਚਾ ਵੇਖੂੰਗੀ ਜਾਂ ਫੋਨ ਵੇਖੂੰਗੀ, ਮੈਂ ਇੱਕ ਹੀ ਚੀਜ਼ ਕਰ ਸਕਦੀ ਹਾਂ ਨਾ। ਇੰਨੀ ਜ਼ਿਆਦਾ ਮਾਂ ਵੀ ਮਸ਼ੀਨ ਨਹੀਂ ਹੁੰਦੀ, ਜਾਂ ਉਹਦੇ ਦੋ ਹੀ ਹੱਥ ਰਹਿੰਦੇ ਜਦੋਂ ਮਾਂ ਬਣ ਜਾਂਦੀ, ਚਾਰ ਹੋ ਨਹੀਂ ਜਾਂਦੇ ਹੈ ਨਾ। ਜਾਂ ਤਾਂ ਰੱਬ ਚਾਰ ਹੱਥ ਕਰਦੇ ਤੇ ਫਿਰ ਚਾਰਾਂ ਹੱਥਾਂ ਨਾਲ ਜਿਹੜਾ ਉਹ ਕੰਮ ਹੋ ਸਕਦਾ ਹੈ ਨਾ। ਇੱਦਾਂ ਹੋਣਾ ਚਾਹੀਦਾ ਮੈਂ ਕਹਿੰਦੀ ਹੈ ਨਾ। ਸਾਰੀਆਂ ਜ਼ਿੰਮੇਵਾਰੀਆਂ ਇੱਕ ਮਾਂ 'ਤੇ ਹੀ ਆਉਂਦੀਆਂ, ਇੱਕ ਜਨਾਨੀ 'ਤੇ ਸਾਰੀ ਜ਼ਿੰਮੇਵਾਰੀਆਂ ਆਉਂਦੀਆਂ, ਜੋ ਬੱਚੇ ਤੋਂ ਲੈ ਕੇ ਸਾਰਾ ਕੁਛ ਮੈਨੇਜ ਕਰਨਾ, ਜੋ ਵੀ ਕਰਨਾ ਹੈ ਨਾ, ਸਭ ਕੁਝ ਉਹਨੇ ਹੀ ਕਰਨਾ ਹੁੰਦਾ। ਤੇ ਥੋੜ੍ਹਾ ਜਿਹਾ ਹੈ ਨਾ ਹੋਣਾ ਚਾਹੀਦਾ। ਤੇ ਲਓ ਜੀ, ਇੱਥੇ ਇੰਡਕਸ਼ਨ ਦਾ ਮੈਂ ਕਿਹਾ ਚੱਲ ਨਾ ਜੇ ਇੱਥੇ ਲਾਉਣਾ ਹੀ ਆ ਇੰਡਕਸ਼ਨ, ਹੁਣ ਨਾ ਯੂਜ਼ ਕਰਨਾ ਸ਼ੁਰੂ ਕਰ ਦੇਣਾ ਵਾ, ਗੈਸ ਥੋੜ੍ਹੀ ਘੱਟ ਲੱਗੂਗੀ। ਤੇ ਇਹ ਨਹੀਂ ਆ ਕਿ ਭਰਾਉਣੀ ਔਖੀ, ਇਹ ਗੈਸ ਮਿਲਦੀ ਨਹੀਂ ਹੈਗੀ ਤੇ ਇਸ ਕਰਕੇ। ਤੇ ਇੰਡਕਸ਼ਨ ਦੀ ਇੱਥੇ ਜਗ੍ਹਾ ਮੈਂ ਬਣਾਉਣ ਡਈ, ਮੈਂ ਕਿਹਾ ਇੱਥੇ ਹੀ ਪਿਆ ਰਵੇ ਇੰਡਕਸ਼ਨ। ਤੇ ਜਦੋਂ ਰੋ ਚਪਾਤੀ ਵਗੈਰਾ ਲਾਉਣੀ ਹੁੰਦੀ ਜਾਂ ਕੋਈ ਕੰਮ ਹੁੰਦਾ ਤਾਂ ਮੈਂ ਇੱਧਰ ਬਾਹਰ ਕੱਢ ਲੈਂਦੀ ਹਾਂ, ਅਦਰਵਾਈਜ਼ ਉਹ ਸਾਹਮਣੇ ਇਹਦੀ ਜਗ੍ਹਾ ਬਣਾ ਦਿੱਤੀ ਹੈ। ਢੱਕ ਕੇ ਆਰਾਮ ਨਾਲ ਇਹਨੂੰ ਸਾਫ਼ ਕਰਕੇ ਰੱਖ ਦਿਆ ਕਰਨਾ ਵਾ। ਤੇ ਕਿਉਂਕਿ ਨਾ ਨੋਨ ਸਟਿਕੀ ਹੁਣ ਇੱਕ ਇੱਕ ਬਰਤਨ ਤੇ ਚਲੋ ਹੈਗਾ, ਜਿੱਦਾਂ ਫਰਾਈ ਪੈਨ ਹੈਗਾ ਵਾ, ਤਵਾ ਹੈਗਾ ਵਾ ਤੇ।
ਇੱਕ ਕੜਾਹੀ ਹੈਗੀ, ਇੱਦਾਂ ਕਰਕੇ ਨਾ ਥੋੜ੍ਹੇ ਬਹੁਤੇ ਬਰਤਨ ਹੈਗੇ ਜਿਹੜੇ ਉਹ ਯੂਜ਼ ਕਰ ਲੈਣੇ। ਅਤੇ ਤਵੇ ਦਾ ਇਹ ਹੈ ਕਿ ਤਵੇ 'ਤੇ ਕਿੰਨੀਆਂ ਚੀਜ਼ਾਂ ਵੀ ਬਣ ਜਾਂਦੀਆਂ ਹੈ ਨਾ, ਆਮਲੇਟ ਵਗੈਰਾ ਬਣ ਜਾਂਦਾ ਜਾਂ ਚਿੱਲਾ ਬਣ ਜਾਂਦਾ, ਫੁਲਕਾ ਲੱਥ ਜਾਂਦਾ, ਪਰੌਂਠੀ ਵਗੈਰਾ ਬੜੀ ਵਧੀਆ ਫੁਲਕੇ ਬਣ ਬਣਦੇ ਹੈ ਨਾ। ਅਤੇ ਲੱਗਦੇ ਵਾ ਥੋੜ੍ਹਾ ਟਾਈਮ ਲੱਗਦਾ ਵਾ ਅਤੇ ਬੜੇ ਵਧੀਆ ਇਹ 'ਤੇ ਰੋਟੀ ਬਣ ਜਾਂਦੀ ਹੈ, ਸੌਖੀ ਬਣਦੀ ਆ। ਹੁਣ ਚਲੋ ਮੈਨੂੰ ਸੌਖ ਹੋ ਗਈ ਹੈ ਸਵੇਰੇ ਸਵੇਰੇ ਉੱਠ ਕੇ ਨਾ।
ਲਓ ਜੀ, ਕੱਪੜੇ ਕਰ ਲਏ ਪ੍ਰੈਸ, ਉਹ ਵੇਖੋ ਰੱਖੇ ਆ। ਗੰਨੂ ਨਾ ਸੁੱਤਾ ਸੀ ਉਨਾ ਚਿਰ, ਦਾਨੀ ਸੁੱਤਾ ਸੀ। ਮੈਂ ਕਿਹਾ ਚੱਲ ਕੱਪੜੇ ਪ੍ਰੈਸ ਕਰ ਲਾ, ਹਾਲੇ ਕੱਪੜੇ ਪ੍ਰੈਸ ਵੀ ਥੋੜ੍ਹੇ ਜਿਹੇ ਕੀਤੇ ਤੇ ਉੱਠ ਗਿਆ। ਮੈਂ ਕਿਹਾ ਚੱਲ ਹੁਣ ਦੁੱਧ ਦੀ ਨਹੀਂ, ਕਾਫੀ ਦੇਰ ਸੁੱਤਾ ਰਿਹਾ ਉੱਦਾਂ, ਇੱਕ ਡੇਢ ਘੰਟਾ ਜਿਹੜਾ ਸੁੱਤਾ ਰਿਹਾ ਉਹ। ਤੇ ਗੈਸ ਹੁਣ ਭਰਾਈ ਆ, ਸਿਲੰਡਰ ਆ ਗਿਆ। ਸਿਲੰਡਰ ਦੀ ਨਾ ਸ਼ਾਰਟੇਜ ਬੜੀ ਚੱਲਣ ਡਈ ਆ, ਪਤਾ ਨਹੀਂ ਕਿਉਂ, ਸਾਰੇ ਪਾਸੇ, ਸਾਡੇ ਨਹੀਂ ਸਾਰੇ ਪਾਸੇ ਇਹੀ ਹਾਲ ਆ। ਤੇ ਹੁਣ ਭਰਾਇਆ ਵਾ, ਦੋ ਸਿਲੰਡਰ ਇਕੱਠੇ ਭਰਾ ਲਏ ਆ। ਤੇ ਜਿਹੜਾ ਵਾ ਹੁਣ ਚੱਲ ਇਹ ਆ ਕਿ ਇੰਡਕਸ਼ਨ ਠੀਕ ਆ, ਬਟ ਇਹ ਆ ਕਿ ਇਹ ਇਹ 'ਤੇ ਨਾ ਕੰਮ ਹੌਲੀ ਹੌਲੀ ਹੁੰਦਾ ਵਾ। ਜੇ ਕਹੋ ਜਲਦੀ ਜਲਦੀ ਹੈ ਨਾ, ਤੇ ਜਲਦੀ ਨਹੀਂ ਇਹ 'ਤੇ ਹੁੰਦਾ। ਚਲੋ ਦੁੱਧ ਦੱਧ ਕੋਸਾ ਕਰਨਾ ਹੋਏ ਨਾ ਬੱਚੇ ਦਾ ਤੇ ਉਹ ਬੜੀ ਦਿੱਕਤ ਆਉਂਦੀ, ਫਿਰ ਇੰਡਕਸ਼ਨ ਕ ਕੱਢੋ, ਫਿਰ ਉਹਨੂੰ ਚਾਲੂ ਕਰੋ ਹੈ ਨਾ। ਗੈਸ 'ਤੇ ਇੱਦਾਂ ਵਾ ਜਲਦੀ ਜਲਦੀ ਹੋ ਜਾਂਦਾ ਨਾ, ਇੱਕ ਸੈਕਿੰਡ ਹੀ ਲੱਗਦਾ ਮਸਾਂ, ਤੇ ਚੱਲ ਕੋਸਾ ਹੀ ਕਰਨਾ ਹੁੰਦਾ ਤੇ ਉਹ ਹੋ ਜਾਂਦਾ ਵਾ। ਤੇ ਇੰਡਕਸ਼ਨ 'ਤੇ ਫਿਰ ਟਾਈਮ ਲੱਗ ਜਾਂਦਾ ਵਾ। ਤੇ ਮੈਂ ਕੱਪੜੇ ਪ੍ਰੈਸ ਕਰ ਲਏ, ਮੈਨੂੰ ਇਹ ਚੱਲ ਕੱਪੜੇ ਪ੍ਰੈਸ ਹੋ ਜਾਣ, ਫਿਰ ਚੱਲ ਬਾਅਦ ਚੋਂ ਨਾ ਤੈਅ ਕਰਨ ਵਾਲੇ, ਚੱਲ ਹੌਲੀ ਹੌਲੀ ਬੰਦਾ ਕਰਦਾ ਰਹਿੰਦਾ ਨਾ। ਬਸ ਇਹਨੂੰ ਮੈਂ ਦੁੱਧ ਦੇ ਦਾਂ। ਕੱਪੜੇ ਭਾਂਡੇ ਅਜੇ ਲਾਉਣ ਵਾਲੇ ਆ, ਇੱਦਾਂ ਹੀ ਪਏ ਭਾਂਡੇ। ਆ ਗਈ, ਆ ਗਈ। ਹਨਾ ਉੱਠ ਜੇ ਨਾ ਤੇ ਇੱਕ ਮਿੰਟ ਵੀ ਨਹੀਂ ਉਹਨੇ ਰਹਿਣਾ ਹੈਗਾ, ਤੇ ਉਹਦੇ ਸੁੱਤੇ ਸੁੱਤੇ ਜਿਹੜਾ ਕੰਮ ਹੋ ਜੇ ਹੋ ਜੇ ਹਨਾ। ਤੇ ਕਿੰਨਾ ਹੀ ਕੰਮ ਕਰ ਲਿਆ ਉਹਦੇ ਸੁੱਤੇ ਸੁੱਤੇ, ਮੈਂ ਕੱਪੜੇ ਪ੍ਰੈਸ ਕਰ ਲਏ, ਇੰਨਾ ਬਹੁਤ ਜ਼ਿਆਦਾ। ਚਲੋ ਜੀ, ਆਪਾਂ ਵਿਹਲੇ ਆ, ਸਬਜ਼ੀ ਵਗੈਰਾ ਬਣਾ ਲਈ ਆ ਬਸ। ਪਹਿਲਾਂ ਮੈਨੂੰ ਇਹ ਸੀ ਨਾ ਕਿ ਮੈਂ ਨਾ ਇਹਦੇ ਨਾਲ ਹੀ ਲੇਟ ਜਾਵਾਂ ਹਨਾ, ਫਿਰ ਮੈਂ ਕਿਹਾ ਜੇ ਮੈਂ ਲੇਟ ਗਈ ਤੇ ਕੰਮ ਜਿਹੜਾ ਉਹ ਪਿੱਛੇ ਪੈ ਜਾਣਾ, ਤੇ ਮੈਂ ਕਿਹਾ ਚੱਲ ਜਿਹੜਾ ਕੰਮ ਹੁੰਦਾ ਉਹ ਹੋ ਜੇ ਹਨਾ, ਫਿਰ ਮੈਂ ਲੇਟੀ ਨਹੀਂ। ਮੈਂ ਕਿਹਾ ਚਲੋ ਨਾਲ ਨਾ ਫਰੂਟ ਕੱਟ ਲੈਂਦੇ ਆ, ਇਹ ਆ ਕਿ ਚਲ ਫਰੂਟ ਵੀ ਬੱਚੇ ਵੀ ਖਾ ਲੈਣਗੇ ਹਨਾ। ਐਪਲ ਕੱਟ ਲੈਂਦੀ ਆ।
ਠਹਿਰ ਕੇ ਚੱਲ ਜਿਓ। ਬਿੰਦੀਆਂ ਨਾ ਬੜੀਆਂ ਸੋਹਣੀਆਂ ਵੇਖੋ, ਇਹ ਮੈਂ ਲਿਆਂਦੀਆਂ ਸੀ ਚਿੰਤਪੁਰਨੀ ਗਏ ਸੀ ਆਪਾਂ, ਉੱਥੋਂ ਲਿਆਂਦੀਆਂ ਸੀ। ਮੈਂ ਤੇ ਮੈਨੂੰ ਨਾ ਕਿਤੇ ਲੱਭੀਆਂ, ਇਹੋ ਸਾਈਜ਼ ਮੈਂ ਨਾ ਲੱਭਦੀ ਪਈ, ਮੈਨੂੰ ਲੱਭੀਆਂ ਨਹੀਂ ਹਨਾ। ਆਹ ਵਾਲਾ ਸਾਈਜ਼ ਜਿਹੜਾ ਮੈਂ ਲਾਇਆ ਹਨਾ, ਤੇ ਇਹ ਮੈਂ ਵੇਖਿਆ ਪੈਕਟ ਨਾ ਫਟਿਆ ਪਿਆ ਸੀ। ਫਿਰ ਮੇਰੇ ਕੋਲ ਆਹ ਵਾਲੀ ਕੋਲਡ ਕਰੀਮ ਵਾਲੀ ਹੈਗੀ ਇਹ ਡੱਬੀ, ਤੇ ਇਹ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਨਾ ਮੈਂ ਕਿਹਾ ਚੱਲ ਇਹ 'ਚ ਪਾ ਕੇ ਰੱਖ ਲੈਂਦੇ, ਨਹੀਂ ਤੇ ਨਾ ਡਿੱਗੀ ਜਾਂਦੀਆਂ ਬਾਰ-ਬਾਰ ਬਾਰ-ਬਾਰ ਡਿੱਗੀ ਜਾਂਦੀਆਂ। ਤੇ ਉੱਦਾਂ ਵੀ ਮੈਂ ਲਿਆਉਣਾ ਸੀ ਇਹ ਵਾਲਾ ਸਾਈਜ਼, ਤੇ ਇਹ ਲੱਭ ਹੀ ਗਈਆਂ, ਪੂਰਾ ਪੈਕਟ ਹੀ। ਤੇ ਆਹ ਵੇਖੋ ਹੁਣ ਇਹਦੇ ਵਿੱਚ ਨਾ ਪਾ ਲਈਆਂ। ਵੈਸੇ ਵੀ ਇਹ ਪੌਂਡਸ ਕਰੀਮ ਨਾ <coughs> ਸੌਰੀ ਲੋਸ਼ਨ ਜਿਹੜਾ ਉਹ ਬੜਾ ਵਧੀਆ ਹੈ, ਇਹ ਨੌਨ ਆਇਲੀ ਆ, ਤੇ ਇਹ ਲਾਓਗੇ ਨਾ ਤੁਸੀਂ ਤੇ ਲੱਗਣਾ ਨੀ ਤੁਹਾਨੂੰ ਵੀ ਲਾਈ ਆ ਤੁਸੀਂ ਹਨਾ। ਤੇ ਬੜਾ ਬੜੀ ਵਧੀਆ, ਮੈਂ ਬੱਚਿਆਂ ਦੇ ਵੀ ਲਾ ਲੈਂਦੀ ਹਾਂ, ਇਹੋ ਹੀ ਲਾਉਂਦੀ ਹਾਂ, ਤੇ ਦੋਵਾਂ ਬੱਚਿਆਂ ਦੇ ਮੈਂ ਇਹੀ ਲਾਉਂਦੀ, ਆਪਣੇ ਵੀ ਇਹੀ ਲਾਉਂਦੀ ਹਾਂ। ਤੇ ਇਹ ਸਗੋਂ ਜ਼ਿਆਦਾ ਬੈਸਟ ਮੈਂ ਕਹਿੰਦੀ ਹਨਾ ਪੌਂਡਸ ਦੀ। ਇੱਕ ਤੇ ਪੁਰਾਣੀ ਬੜੀ ਆ ਉਹ, ਪਹਿਲਾਂ ਮੈਂ ਬੋਡੀ ਜਿਹੜਾ ਲੋਸ਼ਨ ਉਹ ਵੀ ਇਹੀ ਯੂਜ਼ ਕਰਦੀ ਹੁੰਦੀ ਸੀ ਪੌਂਡਸ ਦਾ। ਜੀ ਨਵੀਂ ਲਿਆਇਆ ਗੁਲਾਬ ਜਾਮਨ ਛੋਟੇ ਛੋਟੇ ਵਾਲੇ ਹਨਾ, ਕਿਹੜੇ ਲਿਆ?
ਛੋਟੇ।
ਇਹ ਵਾਲੇ, ਇਹ ਵਾਲੇ ਇਹਦੇ ਫੇਵਰਟ ਆ। ਤੇ ਜਦੋਂ ਕਿਤੇ ਸਾਡੇ ਘਰ ਨਾ ਕੋਈ ਫੰਕਸ਼ਨ ਵੀ ਹੋਏ ਨਾ, ਸਾਨੂੰ ਇਹ ਹੁੰਦਾ ਕਿ ਅਸੀਂ ਗੁਲਾਬ ਜਾਮਨ ਲੈ ਜਾਈਏ, ਨਵੀਂ ਖਾ ਲੈਂਦਾ ਹਨਾ ਖੁਸ਼ ਹੋ ਕੇ। ਤੇ ਛੋਟੇ ਛੋਟੇ ਜਿਹੇ ਆ ਹਾਂ
और बड़े बड़े ज्यादा आ जाते हैं।
ਹੂੰ। ਤੇ ਲਓ ਜੀ ਫੁਲਕੇ ਲਾ ਲੈਣੇ ਇੱਥੇ, ਤੇ ਨਾ ਫੁਲਕੇ ਇੱਥੇ ਇੰਨੇ ਵਧੀਆ ਲੱਗਦੇ ਨਾ। ਇਹ ਸਾਡੇ ਕੋਲ ਆਹ ਵਾਲਾ ਤਵਾ ਹੈਗਾ ਸੀ, ਆਹ ਵਾਲਾ ਨੌਨ ਸਟਿੱਕੀ, ਤੇ ਨੌਨ ਸਟਿੱਕੀ ਤੇ ਵੇਖੋ ਨਾ ਬਿਲਕੁਲ ਫੁੱਲ ਫੁੱਲ ਕੇ ਲੱਗਦੇ ਫੁਲਕੇ, ਤੇ ਲੱਥ ਵੀ ਨਾ ਝੱਟ ਹੀ ਜਾਂਦੇ ਆ। ਜਿੱਦਾਂ ਗੈਸ 'ਤੇ ਟਾਈਮ ਲੱਗਦਾ ਨਾ, ਇੱਥੇ ਜਰਾ ਵੀ ਟਾਈਮ ਨਹੀਂ ਲੱਗਦਾ, ਦਸ ਕੁ ਵੱਧ ਤੋਂ ਵੱਧ ਵੀ ਪੰਜ ਜਾਂ ਸੱਤ ਮਿੰਟ ਲੱਗਦੇ ਆ ਤੇ ਫੁਲਕੇ ਲੱਥ ਜਾਂਦੇ, ਕਿਉਂਕਿ ਜਿਹੜਾ ਸੇਕ ਵਾ ਨਾ ਇਕੁਅਲ ਪੈਂਦਾ ਨਾ ਤਦ ਕਰਕੇ। ਤੇ ਮੈਂ ਕਿਹਾ ਚੱਲ ਫੁਲਕੇ ਲਾ ਕੇ ਰੱਖ ਲੈਂਦੇ ਹਾਂ। ਆਹ ਹਨੇਰਾ ਹਨੇਰਾ ਪੈਣਾ ਸ਼ੁਰੂ ਹੋ ਗਿਆ ਵਾ, ਲਾਈਟ ਬਾਹਰ ਦੀ ਜਗਾਉਣੀ ਹੁਣ। ਤੇ ਬਸ ਜੀ ਨਵੀਂ ਲੈਣ ਜਾਣਾ, ਟਿਊਸ਼ਨ ਛੱਡ ਕੇ ਆਈ ਹਾਂ, ਉਹਨੂੰ ਲੈਣ ਜਾਣਾ। ਸਾਢੇ ਕੁ ਪੰਜ ਪੌਣੇ ਛੇ ਦਾ ਟਾਈਮ ਹੋ ਗਿਆ, ਦਸ ਕੁ ਮਿੰਟ ਹੈਗੇ, ਤੇ ਫਿਰ ਮੈਂ ਲੈ ਆਉਂਦੀ ਹਾਂ ਜਾ ਕੇ। ਫੁਲਕੇ ਬਣਾ ਲੈਂਦੇ ਪਹਿਲਾਂ। ਗੰਨੂ ਨੂੰ ਸਵਾਇਆ ਵਾ, ਸੁੱਤਾ ਵਾ, ਤੇ ਫੇਰ ਹੀ ਮੈਂ ਲਾਉਣ ਲੱਗੀ ਹਾਂ ਰੋਟੀ। ਮੈਂ ਕਿਹਾ ਚੱਲ।
ਹਾਂ, ਬੜੇ ਵਧੀਆ ਫੁਲਕੇ ਲਾਉਂਦੇ ਇਹਦੇ ਤੇ। ਹਨੇਰਾ ਬਹੁਤ ਜਲਦੀ ਹੋ ਜਾਂਦਾ, ਨਾਲੇ ਐਵੇਂ ਨਾ ਠੰਡ ਬੜੀ ਹੋ ਜਾਂਦੀ ਆ। ਤੇ ਟਿਊਸ਼ਨ ਤੋਂ ਲੈਣ ਜਾਣ ਲੱਗਿਆ ਛੇ ਵਜੇ ਨਾਲ ਨਾ ਐਦਾਂ ਲੱਗਦਾ ਜਿੱਦਾਂ ਰਾਤ ਬਹੁਤ ਜ਼ਿਆਦਾ ਪਈ ਹੁੰਦੀ ਹੈ ਨਾ। ਪਰ ਫਿਰ ਵੀ ਬੱਚੇ ਕੀ ਕਰਨਾ ਨਾ, ਤਿੰਨ ਵਜੇ ਤੋਂ ਛੁੱਟੀ ਹੁੰਦੀ ਆ ਤੇ ਰੋਟੀ ਰਾਟੀ ਖਾਂਦਿਆਂ ਨੂੰ ਉੱਦਾਂ ਚਾਰ ਵੱਜ ਜਾਂਦੇ ਆ। ਹੁਣ ਹਨੇਰੇ ਪਏ ਆਉਣਾ ਬਸ, ਰੋਟੀ ਖਾ ਕੇ ਤੇ ਫਿਰ ਸੌਣ ਦੀ ਤਿਆਰੀ ਹੋ ਜਾਣੀ ਹੈ ਨਾ। ਸ਼ਡਿਊਲ ਇਦਾਂ ਹੀ ਚੱਲਦਾ ਬੱਚਿਆਂ ਦਾ। ਲਓ ਜੀ, ਨਮਿਸ਼ ਨੂੰ ਨਾ ਥੋੜਾ ਜਿਹਾ ਫਰਕ ਪਿਆ ਵਾ, ਗੰਨੂ ਨੂੰ ਅਜੇ ਫਰਕ ਨਹੀਂ ਪਿਆ ਹੈਗਾ। ਉਹਨਾਂ ਉਹਦਾ ਤੇ ਸਾਹ ਹੀ ਨਹੀਂ ਨਿਕਲਦਾ ਪਿਆ ਨਾ, ਇੰਨਾ ਜ਼ਿਆਦਾ ਉਹਨੂੰ ਜ਼ੁਕਾਮ ਹੋ ਗਿਆ। ਜ਼ੁਕਾਮ ਦੇ ਨਾਲ ਨਾ ਬਲਗਮ ਜੀ ਤੁਹਾਨੂੰ ਪਤਾ ਜ਼ਿਆਦਾ ਹੋ ਜਾਂਦੀ ਹੈ ਨਾ, ਤੇ ਇੱਕ ਦੰਦੀਆਂ ਕੱਢਣ ਡਿਆ, ਉਹਦੇ ਨਾਲ ਪੋਟੀਆਂ ਵਗੈਰਾ ਆਉਣ ਡੀਆਂ। ਤੇ ਅੱਜ ਮੈਂ ਪੂਰਾ ਦਿਨ ਵੀ ਲੰਮੇ ਪੈ ਕੇ ਨਹੀਂ ਵੇਖਿਆ ਹੈਗਾ, ਬਿਲਕੁਲ ਵੀ ਨਹੀਂ ਬਹਿ ਕੇ ਵੇਖਿਆ ਅੱਜ ਪੂਰਾ ਦਿਨ। ਕੱਪੜੇ ਜਦੋਂ ਜਿੱਦਣ ਧੋਣੇ ਹੁੰਦੇ ਨਾ, ਉੱਦਣ ਫਿਰ ਬਿਲਕੁਲ ਹੀ ਮੱਤ ਵੱਜੀ ਹੁੰਦੀ, ਸਾਰੇ ਕੱਪੜੇ ਜਿਹੜੇ ਉਹ ਕਰਨੇ ਪੈਂਦੇ। ਹਾਂ, ਲਾਈਟ ਜਗਾ ਲਾਂ, ਵਾਹਵਾ ਹੀ ਹਨੇਰਾ ਵਿਹੜੇ 'ਚ ਨਾ, ਦਿਖਦਾ ਨਹੀਂ ਪਿਆ ਕੁਛ। ਲਾਈਟ ਜਗਾ ਲਾਂ, ਇਹ ਵੇਲੇ ਲਾਈਟਾਂ ਜਗ ਜਾਂਦੀਆਂ ਸਾਢੇ ਪੰਜ ਵਜੇ ਨਾਲ ਹੀ। ਤੇ ਬਸ ਮੈਂ ਫੁਲਕੇ ਲਾ ਲਾਂ ਪਹਿਲਾਂ ਜਲਦੀ ਜਲਦੀ, ਫਿਰ ਕਰਦੇ ਕੁਛ। ਉਹ ਜੀ ਹਨੇਰਾ ਬੜਾ ਹੋ ਜਾਂਦਾ ਇਹ ਵੇਲੇ ਜਦੋਂ ਟਿਊਸ਼ਨ ਤੋਂ ਲੈਣ ਜਾਨੀ। ਵੇਖੋ ਨਾ, ਇਹ ਫੋਨ 'ਚ ਵੈਸੇ ਵੀ ਦੱਸਣ ਡਿਆ ਨਾ, ਲੋ ਦਿਸਣ ਡਈ, ਪਰ ਹਨੇਰਾ ਹਨਾ। ਤੇ ਲਓ ਜੀ, ਇੱਥੇ ਕਰਦੇ ਵਲੌਗ the and. ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।